ਆ, ਮੇਰੇ ਵਰਗਾ ਹੀ ਆ ਮੇਰਾ ਚਾਚਾ ਵੀ। ਉਹਨੂੰ ਪੈਲਸ ਦਾ ਮੈਨੇਜਰ ਲਾਤਾ ਸਾਡੇ ਪਿੰਡ।
ਅੱਛਾ।
ਕਹਿੰਦੇ ਪੈਲਸ ਦਾ ਮੈਨੇਜਰ ਲਾਤਾ ਤੇ ਪਤੰਦਰ ਬਰਾਤਾਂ ਬੁੱਕ ਕਰਿਆ ਕਰੇ। ਹਾਂ। ਪੈਲਸ 'ਚ, ਪੈਲਸ ਬਣਿਆ ਸਾਡੇ ਕੁੱਸੇ ਸਾਂਝਾ ਮੰਦਰ ਵੱਲੋਂ।
ਠੀਕ ਹੈ।
ਤੇ ਮਤਲਬ ਆਹ ਜੀ ਇੰਨੀ ਤਰੀਕ ਦਾ ਤੁਹਾਡਾ ਵਿਆਹ ਤੇ ਮਤਲਬ ਕਿ ਆਹ ਆਹ ਚੀਜ਼ਾਂ ਤੁਹਾਨੂੰ ਦੇ ਦਿੱਤੀਆਂ, ਹਾਂ ਠੀਕ ਆ, ਹਾਂ ਮਤਲਬ ਬਸ ਠੀਕ। ਬਾਹਲਾ ਫੌਜੀ ਕਾਨੂੰਨਾਂ ਤੇ ਬਾਹਲਾ ਚੱਲਦਾ। ਇੱਕ ਦਿਨ ਬਰਾਤਾਂ ਦੋ ਆਈਆਂ ਖੜ੍ਹੀਆਂ ਬਾਈ, ਐਤਵਾਰ ਦਾ ਦਿਨ। ਉਹ ਕਹਿੰਦੇ ਵੀ ਹੁਣ ਹਲਵਾਈ ਤਾਂ ਲੱਗ ਗਏ ਧੱਕੇ ਨਾਲ, ਅੱਧੇ ਉੱਧਰ ਲੱਗ ਗਏ, ਅੱਧੇ ਉੱਧਰ ਲੱਗ ਗਏ, ਪਰ ਉੱਥੇ ਹੁਣ ਕੰਨ ਪਾਈ ਨਾ ਸੁਣੇ, ਬੈਂਡ ਬਾਜਿਆਂ ਵਾਲੇ ਦੋ ਹੋ ਗਏ। ਦੰਗੜ ਦੂੰ ਦੰਗੜ ਦੂੰ, ਪਿੰਡ ਵਾਲੇ ਖੜ੍ਹੇ ਵੇਖਣ ਵੀ ਦੋ ਬਰਾਤਾਂ।
ਹਾਂ।
ਉਹ ਕਹਿਣ ਵੀ ਸਾਡਾ ਬੁੱਕ ਆ, ਉਹ ਕਹੇ ਵੀ ਸਾਡਾ ਬੁੱਕ ਆ। ਪਿੰਡ ਦੀ ਪੰਚਾਇਤ ਨੇ ਪੁੱਛਿਆ, ਕਹਿੰਦੇ ਵੀ ਦੋ ਤੁਸੀਂ ਮਤਲਬ ਕਿ ਵੀ ਇੱਕੇ ਘਰ ਦੀਆਂ ਕੁੜੀਆਂ? ਕਿ ਨਾ, ਸਾਨੂੰ ਤਾਂ ਪਤਾ ਹੀ ਨਹੀਂ ਉਹ ਕਿੱਥੋਂ ਦੇ ਆ, ਪੈਲਸ ਸਾਡਾ ਹੈ। ਉਹ ਕਹਿੰਦੇ ਸਾਡਾ ਹੈ। ਉਹਨਾਂ ਨੇ ਪੁੱਛਿਆ ਮੇਰੇ ਚਾਚੇ ਨੂੰ, ਕਹਿੰਦੇ ਹਾਂ ਬਈ ਪੈਲਸ ਕਿਹਦਾ ਬੁੱਕ ਕਰਿਆ?
ਹਾਂ।
ਮਤਲਬ ਗਲਤੀ ਨਾਲ ਦੋ ਹੋ ਗਏ ਕਹਿੰਦਾ। ਉਹ ਕਹਿੰਦਾ ਗਲਤੀ ਨਾਲ ਦੋ ਹੋ ਗਏ, ਇਹਨਾਂ ਨੂੰ ਲਿਜਾਈਏ ਕਿੱਥੇ, ਇਹ ਵੀ ਦੱਸ ਦੇ। ਉਹ ਤਾਂ ਗੱਲ ਕਰ, ਐਤਵਾਰ ਦਾ ਦਿਨ ਸੀ, ਸਕੂਲ ਖਾਲੀ ਸੀ। ਇੱਕ ਦਾ ਫਟਾਫਟ ਚੱਕ ਕੇ ਸਕੂਲ ਚਲ ਗਏ ਜੁਗਾੜ, ਤਾਂ ਵਿਆਹ ਕਰਾਏ। ਉਹ ਕਹਿੰਦੇ ਫੜੋ ਚਾਬੀਆਂ ਤੂੰ। ਇਹਦਾ ਕੀ ਹੈ? ਕਹਿੰਦਾ ਫੇਰ ਕਿਤੇ ਤਿੰਨ ਕਰਦੇ। ਬਾਹਲਾ ਸਿਰਾ ਬੰਦਾ ਉਹ।
ਦੋ ਦੋ ਬਰਾਤਾਂ ਕਰ ਦਿੱਤੀਆਂ।
ਹੋਰ ਦੋ ਕਰਤੀਆਂ ਬੁੱਕ। ਬਾਹਲਾ ਸਿਰਾ ਹੈ।
ਅੱਛਾ।
ਹਾਂ। ਆਏ ਮੈਂ ਤਾਂ ਪਹਿਲਾਂ ਤੋਂ ਸ਼ਰਾਰਤੀ ਆ। ਮੈਂ ਮਨਿੰਦਰ ਛੋਟਾ ਹੁੰਦਾ ਸੀ ਬਾਈ, ਤੇ ਮੈਂ ਤੇ ਮੇਰੀ ਮਾਸੀ ਦਾ ਮੁੰਡਾ, ਮੇਰੇ ਵੱਡੇ ਭਰਾ ਦਾ ਵਿਆਹ ਹੋਇਆ ਨਵਾਂ ਨਵਾਂ। ਤੇ ਉਹ ਕਹਿੰਦੇ ਵੀ ਵਿਆਹ ਸੀ ਨਾਨਕੀਂ ਮੇਰੇ। ਚਾਅ ਬੜਾ ਹੁੰਦਾ ਨਾਨਕੀਂ ਜਾਣ ਦਾ, ਹਨਾ। ਮੈਨੂੰ ਕਹਿੰਦੇ ਵੀ ਤੂੰ ਘਰੇ ਰਹੀਂ।
ਅੱਛਾ।
ਮੇਰੇ ਇੱਕ ਆਵੇ ਇੱਕ ਜਾਵੇ ਯਾਰ। ਮੈਂ ਕਿਹਾ ਯਾਰ ਮੈਂ ਘਰੇ ਰਹਾਂ?
ਹਾਂ।
ਇਹ ਜਾਣਗੇ ਸਾਰੇ। ਮੇਰੀ ਬੀਬੀ ਦੀ ਭੂਆ ਹੈ, ਉਹ ਸਰਪੰਚ ਹੁੰਦਾ ਸੀ, ਫੁੱਫੜ ਜੀ ਜਿਹੜਾ, ਉਹ ਥੋੜ੍ਹੇ ਹੱਕ ਪੈਂਦੀ ਸੀ ਉਹਨੂੰ। ਉਹ ਸਰਪੰਚ ਹੁੰਦਾ ਸੀਗਾ ਤੇ ਘੜੁੱਕਾ ਕਰਾ ਲਿਆ ਇਹਨਾਂ ਨੇ।
ਠੀਕ ਹੈ।
ਪੀਟਰ ਰੇਹੜਾ।
ਹਾਂ।
ਉਦੋਂ ਹੁੰਦੇ ਪੀਟਰ ਰੇਹੜੇ ਮਸ਼ਹੂਰ ਸੀ। ਮਤਲਬ ਫੁੱਫੜ ਸਾਡਾ ਮੂਹਰੇ ਬਹਿ ਗਿਆ ਏ। ਸਾਰੇ ਲੱਦ ਲਏ। ਮੈਂ ਕਿਹਾ ਵੀ ਮੈਂ ਵੀ ਜਾਣਾ। ਕਹਿੰਦੇ ਨਹੀਂ, ਮੇਰੀ ਮਾਸੀ ਦਾ ਮੁੰਡਾ ਛੋਟਾ, ਮੇਰੇ ਬੇਟੇ ਨਾਲੋਂ ਵੀ ਛੋਟਾ ਸੀਗਾ ਜਿਵੇਂ, ਉਹ ਮੇਰੇ ਨਾਲੋਂ ਛੋਟਾ ਸੀ, ਉਹਨੂੰ ਵੀ ਛੱਡ ਕੇ ਮੇਰੇ ਕੋਲੇ। ਕਹਿੰਦੇ ਦੋਨੇ ਰਹੋ, ਤਾਂ ਤੁਹਾਡਾ ਤਾਇਆ ਤੁਹਾਡੇ ਕੋਲੇ ਆ।
ਠੀਕ ਹੈ।
ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੋਈ ਆਪਣੇ ਨਾਲ ਤਾਂ ਯਾਰ, ਆਪਾਂ ਤਾਂ ਮਾਰੇ ਗਏ। ਸਾਰੇ ਚੜ੍ਹ ਗਏ। ਮੈਂ ਕਿਹਾ ਰੱਬ ਕਰੇ ਤੁਹਾਡਾ ਘੜੁੱਕਾ ਵੱਜੇ ਕਾਹੇ 'ਚ। ਮੈਂ ਕਿਹਾ ਸਾਰੇ ਹੀ ਰਹਿ ਜਾਓ, ਅਸੀਂ ਇਕੱਲੇ ਹੀ ਰਹਿ ਜਾਈਏ। ਮੈਂ ਕਿਹਾ ਇੱਥੇ ਤੁਰਨ ਲੱਗੇ ਸੀ। ਬਹੁਤ ਭੈੜਾ ਝਾਕਿਆ ਫੁੱਫੜ ਸਾਡਾ ਮੇਰੇ ਵੱਲ। ਉਦੋਂ ਤਾਂ ਕੁਛ ਨਾ ਬੋਲਿਆ। ਚਲ ਉੱਠ ਗਏ। 3 ਵੱਜ ਗਏ, 2:30, 3 ਮੈਂ ਕਿਹਾ ਪਹੁੰਚ ਗਏ ਹੋਣਗੇ। 2:30, 3 ਵਜੇ ਮੇਰੀ ਮਾਸੀ ਦਾ ਮੁੰਡਾ ਬਾਹਰ ਨਿਕਲਿਆ, ਮੈਨੂੰ ਕਹਿੰਦਾ ਓਏ। ਮੈਂ ਕਿਹਾ ਹਾਂ। ਉਹ ਪੂਰਨ ਸੀ ਘੜੁੱਕੇ ਵਾਲਾ। ਕਹਿੰਦਾ ਪੂਰਨ ਤਾਂ ਉਹ ਫਿਰਦਾ ਹੈਗੇ। ਮੈਂ ਕਿਹਾ ਸਹੁੰ ਖਾ।
ਹਾਂ।
ਕਹਿੰਦਾ ਉਹ ਘਕਾਉਣ ਜਿਹੇ ਵਾਲਾ ਮੋਢੇ ਤੇ ਰੱਖੀ ਫਿਰਦਾ ਉਹ ਤਾਂ, ਉਹ ਸਟੀਅਰਿੰਗ ਮੋਢੇ ਤੇ ਰੱਖੀ ਫਿਰੇ। ਮੈਂ ਭੱਜ ਕੇ ਮੈਂ ਕਿਹਾ ਪੂਰਨਾ ਆਹ ਕੀ ਆ? ਕਹਿੰਦਾ ਕਾਲੀ ਜ਼ਬਾਨ।
ਮੈਂ ਕਿਹਾ ਸਾਡੇ ਵਾਲੇ ਦੱਸਦੇ ਹੈਗੇ ਕਿ ਮਰ ਗਏ, ਉਹ ਤਾਂ ਦੱਸਦੇ ਗੱਲ ਕੀ ਬਣੀ। ਸਾਲਿਆ ਪੂਰੀ ਗੱਲ ਤਾਂ ਦੱਸ ਹੁਣ। ਮੈਂ ਕਿਹਾ ਸਟੀਅਰਿੰਗ ਤਾਂ ਤੂੰ ਲਈ ਫਿਰਦਾ ਉਹਦਾ। ਉਹ ਕਹਿੰਦਾ ਇੱਥੇ ਹੀ ਖੁੱਲ ਗਿਆ, ਕਹਿੰਦਾ ਮੋੜਾਂ ਜਿਹਿਆਂ 'ਚ। ਉਹ ਸਟੀਅਰਿੰਗ ਖੁੱਲਿਆ ਮੋੜਾਂ ਜਿਹਿਆਂ 'ਚ, ਫੁੱਫੜ ਮੂਹਰੇ ਬੈਠਾ ਹੀ ਚੌੜਾ ਹੋਇਆ ਸਰਪੰਚ ਸੀਗਾ। ਉਹ ਇੰਜਣ ਤੋਂ ਦੀ ਗਿਆ ਗਾਂਹ ਝੋਨੇ 'ਚ ਐਂ ਬੈਠਾ। ਓਹੋ, ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਆ। ਉਹ ਕਹਿੰਦੀ ਹੁਣ ਤਾਂ ਉੱਠ ਖੜੋ, ਜ਼ਬਾਨ ਤਾਂ ਬਾਅਦ 'ਚ ਵੇਖ ਲਾਂਗੇ, ਤੇਰਾ ਕੁਛ ਟੁੱਟਿਆ ਤਾਂ ਨਹੀਂ। ਸ਼ਰਮ ਦੇ ਮਾਰੇ ਨੇ ਦੱਸਿਆ ਵੀ ਨਹੀਂ। ਬਾਹਰੇ ਬਾਹਰ ਟਰੈਕਟਰ ਲੈ ਕੇ ਭੱਜ ਗਏ। ਕਹਿੰਦੇ ਟਰੈਕਟਰ ਟਰਾਲੀ ਲਿਆਓ, ਪਹਿਲਾਂ ਹੀ ਟਰੈਕਟਰ ਟਰਾਲੀ ਲੈ ਜਾਓ। ਉਹ ਮੋੜ ਆਏ ਸੀਗੇ, ਉਹ ਪੂਰ ਨੂੰ ਮੈਂ ਕਿਹਾ ਤੇ ਖੜੇ ਨੂੰ ਤਾਂ ਤੂੰ 6 ਗੇੜੇ ਦੇਈ ਜਾਂਦੇ ਸਟੀਅਰਿੰਗ ਨੂੰ। ਮੈਂ ਕਿਹਾ ਖੁੱਲਣ ਵਾਲੇ ਹੀ ਸੀ ਉਹ ਯਾਰ। ਉਹ ਜੋ ਮੋੜ 'ਚ ਆਇਆ ਕਰਿਆ, ਉਹ ਮੁੜਿਆ ਹੀ ਨਹੀਂ, ਸਿੱਧਾ ਹੀ ਲੰਘ ਗਿਆ। ਉਹ ਵਿਚਾਰਾ ਫੁੱਫੜ ਸਾਡਾ ਕਰੇ ਇਹ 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 ਇਹ, ਉਦੋਂ ਨੂੰ ਵੱਜਿਆ ਉਹਨਾਂ ਥੱਲੇ ਜਾ ਕੇ ਫੁੱਫੜ ਇੰਜਣ ਤੋਂ ਦੀ ਉਹ ਪਿਆ। ਐਂ ਸਿਰ ਫੜ ਕੇ ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਹੈ। ਉਹ ਕਹਿੰਦੀ ਫੁੱਫੜ ਜੀ ਪਹਿਲਾਂ ਐਂ ਦੱਸੋ ਕੁਛ ਟੁੱਟਿਆ ਤਾਂ ਨਹੀਂ, ਜ਼ਬਾਨ ਦੀ ਗੱਲ ਤਾਂ ਬਾਅਦ ਚ ਕਰ ਲਾਂਗੇ ਆਪਾਂ। ਸਾਨੂੰ ਜਦੋਂ ਪਤਾ ਲੱਗ ਗਿਆ, ਮੈਂ ਕਿਹਾ ਸਾਲੇ ਆਪਾਂ ਨੂੰ ਕੁੱਟਣਗੇ ਆ ਕੇ ਯਾਰ, ਆਪਣੀ ਤਾਂ ਵੱਧਰੀ ਬਣੂ।
ਹਾਂ।
ਹੁਣ ਤੁਹਾਨੂੰ ਪਤਾ ਸੀ ਵੀ 3 ਦਿਨ ਦਾ ਵਿਆਹ ਹੁੰਦਾ ਸੀਗਾ ਨਾ, ਵੀ ਤੀਜੇ ਦਿਨ ਸ਼ਾਮ ਨੂੰ ਆ ਜਾਣਾ।
ਹਾਂ, ਆ ਜਾਣਾ।
ਅਸੀਂ ਪੂਰੇ ਪੱਬਾਂ ਭਾਰ ਹੋਏ ਬੈਠੇ। ਮੈਨੂੰ ਕਹਿੰਦਾ ਜਦੋਂ ਖੜਕਾ ਸੁਣਿਆ ਟਰੈਕਟਰ ਦਾ, ਪੱਤੇ ਬਾਹਰ ਚੱਲੀ, ਕਹਿੰਦਾ ਨਹੀਂ ਕੁੱਟਣਗੇ ਬਹੁਤ। ਉਦੋਂ ਛਿਟੀਆਂ ਆਮ ਹੀ ਹੁੰਦੀਆਂ ਸੀ ਆਪਣੇ ਕੰਧਾਂ ਨਾਲ ਲਾਈਆਂ।
ਹਾਂ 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 ਹਾਂ।
ਜਦੋਂ ਟਰੈਕਟਰ ਰੁਕਿਆ ਬਾਹਰ 'ਚ ਟੱਪ ਗਏ ਛਿਟੀਆਂ ਤੋਂ ਦੀ। ਅਸੀਂ ਨਹੀਂ ਬੜੇ ਨੇਰੇ ਹੁੰਦੇ ਤੱਕ ਨੇਰੇ ਹੋਏ ਲੱਭ ਕੇ ਲਿਆਏ, ਮਿੰਨਤਾਂ ਮੁੰਨਤਾਂ ਕਰਕੇ। ਕਹਿੰਦੇ ਨਹੀਂ ਕੁਛ ਕਹਿੰਦੇ, ਘਰੇ ਆ ਜਾਓ।
ਘਰੇ ਆ ਜਾਓ।
ਸਾਲਿਓ ਕਹਿੰਦੇ ਕਮਲਿਓ ਤੁਸੀਂ ਤਾਂ ਊਂ ਹੀ ਮਾਰਤੇ ਸੀ, ਐਂ ਥੋੜ੍ਹਾ ਕਹੀਦਾ ਹੁੰਦਾ ਤੁਰਨ ਲੱਗਿਆਂ ਨੂੰ। ਮੈਂ ਕਿਹਾ ਫਿਰ ਤੁਸੀਂ ਹੁਣ ਸਾਰਿਆਂ ਨੂੰ ਸਾਨੂੰ ਇਕੱਲਿਆਂ ਨੂੰ ਛੱਡ ਕੇ ਕਹਿਣਾ ਹੀ ਸੀ। ਉਹ ਕਈ ਵਾਰੀ ਕਈ ਗੱਲ ਸਾਲੀ ਵੈਸੇ ਪੂਰੀ ਹੋ ਜਾਂਦੀ ਹੈ ਯਾਰ, ਹਨਾ।
ਹੂੰ। ਪੂਰੀ ਹੋ ਜਾਂਦੀ ਹੈ।
ਤੇ ਮੇਰਾ ਫੁੱਫੜ ਮੇਰੇ ਤੋਂ ਡਰਨ ਲੱਗ ਗਿਆ ਸੀ ਉਹ ਸਾਡਾ।
ਹੂੰ।
ਜੇ ਮੈਂ ਕੋਈ ਗੱਲ ਕਹਿਣੀ, ਮੈਂ ਕਹਿਣਾ ਮੈਂ ਕੁਛ ਕਹਿ ਦੂੰ, ਉਹਨੇ ਕਹਿਣਾ ਮੂੰਹ ਬੰਦ ਰੱਖ, ਕੁਛ ਨਾ ਬੋਲੀ। ਉਹਨੂੰ ਐਂ ਲੱਗਦਾ ਹੁੰਦਾ ਵੀ ਸੱਚੀ ਜੇ ਕੁਛ ਕਹਿ ਤਾ ਇਹਨੇ ਹੋ ਜੂ। ਮੈਨੂੰ
ਉਹਨੇ ਮੰਨ ਲਿਆ ਵੀ ਜ਼ਬਾਨ ਕਾਲ ਗਈ ਹੈ।
ਮੇਰੀ ਮਾਸੀ ਦਾ ਮੁੰਡਾ ਕਹਿੰਦਾ ਜੇ ਇੱਕ ਅੱਧੀ ਗੱਲ ਹੋਰ ਆਪਣੀ ਪੂਰੀ ਹੋ ਜੇ, ਕਹਿੰਦੇ ਇਹ ਤੋਂ ਭਲਾ ਪੈਸੇ ਲੈ ਲੈ ਕਰਕੇ ਨਿੱਤ ਆਪਾਂ ਵੀ ਇੰਨੇ ਪੈਸੇ ਦੇ ਨਹੀਂ ਤੇਰੇ ਬਾਰੇ ਕੁਛ ਕਹਿਣ ਲੱਗੇ, ਕਹਿੰਦੇ ਇਹਨੇ ਦੇ ਦਿਆ ਕਰਨੇ ਆਪਾਂ ਨੂੰ ਵੀ ਫੜੋ ਯਾਰ ਦਫਾ ਹੋ ਜਾਓ। ਉਦੋਂ ਖੇਡਾਂ ਵੀ ਮਨਿੰਦਰ ਹੁੰਦੀਆਂ ਸੀਗੀਆਂ, ਚੋਰ ਸਿਪਾਹੀ ਆਹ ਖੇਡਦੇ ਸੀ ਨਾ ਆਪਾਂ।
ਹਾਂ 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 ਹਾਂ
ਉਦੋਂ ਹੁਣ ਤਾਂ ਜੇ ਜਵਾਕ ਡਿੱਗ ਪਿਆ ਮਾਂ ਚੱਕਦੀ ਭੱਜ ਕੇ ਆ ਮੇਰਾ ਸੋਨਾ, ਮੇਰੇ ਸੱਟ ਤਾਂ ਨਹੀਂ ਲੱਗੀ, ਮੇਰੇ ਸੋਨੇ ਦੀ ਕਿੱਥੇ ਲੱਗੀ।
ਹਾਂ।
ਉਹ ਤਾਂ ਜੇ ਬਾਂਹ ਵੀ ਟੁੱਟ ਜਾਂਦੀ ਉੱਤੋਂ ਕੁੱਟ ਪੈਣੀ। ਇਲਾਜ ਵੇਖ ਲੈ ਕਿਹੜਾ ਸੀ, ਡਾਕਟਰ ਦੇ ਤਾਂ ਫੇਰ ਲੈ ਜਾਂਦੇ ਸੀ, ਟੁੱਟ ਪੈਣੇ ਨੇ ਬਾਂਹ ਤੜਾ ਲਈ ਕੁੱਤੇ ਨੇ, ਤੇ ਤੇਰੇ ਦੀ ਲੈ ਤੇਰੇ ਦੀ ਬਾਂਹ ਤਾਂ ਕੋਈ ਵੇਂਹਦਾ ਹੀ ਨਹੀਂ ਸੀ, ਬਾਂਹ ਤਾਂ ਡਾਕਟਰ ਹੀ ਵੇਂਹਦਾ ਸੀ ਵੀ ਬੰਨਣੀ ਪੈਣੀ ਫੱਟ ਗਈਆਂ ਲਾ ਕੇ, ਉਹ ਤਾਂ ਕੁੱਟ ਪੈਂਦੀ ਸੀ।
ਸਹੀ ਗੱਲ ਹੈ ਨਾ, ਕੋਈ ਉਹ ਤੋਂ ਕੁੱਟ ਪੈਣੀ ਹੁੰਦੀ ਹੈ। ਸੱਟ ਵੀ ਵੱਜ ਜਾਂਦੀ, ਘਰੇ ਵੜਨ ਤੋਂ ਵੀ ਡਰਦੇ ਵੀ ਕੁੱਟ ਪਊਗੀ।
ਹਾਂ ਹਾਂ, ਉਵੇਂ ਹੀ ਤੁਰੇ ਫਿਰਨਾ ਸੱਟ ਲੱਗੀ ਚ ਬਾਹਰ ਡਰਦਿਆਂ ਨੇ।
ਹੂੰ। ਹੁਣ ਤਾਂ ਮਿੱਟੀ ਨਹੀਂ ਲੱਗਣ ਦਿੰਦਾ ਜਵਾਕ ਨੂੰ।
ਨਾ ਅਸੀਂ ਸਾਡੇ ਪਿੰਡ ਚੋਰ ਸਿਪਾਹੀ ਖੇਡੀ ਜਾਈਏ।
ਹਾਂ।
ਕਾਲਾ ਹੁੰਦਾ ਸੀ ਮੇਰਾ ਦੋਸਤ ਨੰਬਰਦਾਰਾਂ ਦਾ, ਉਹਨਾਂ ਦੇ ਘਰੇ ਇੱਕ ਥੜਾ ਬਣਿਆ ਹੁੰਦਾ ਸੀ ਚੌਂਤਰਾ, ਉਹ ਅਸੀਂ ਇੱਕ ਪਹਾੜੀ ਬਣਾ ਲਈ ਵੀ ਇਹ ਪਹਾੜੀ ਆ ਵੀ ਇੱਥੇ ਡਾਕੂ ਰਹਿੰਦੇ ਆ, ਅਸੀਂ ਡਾਕੂ ਬਣ ਗਏ।
ਹੂੰ। ਠੀਕ ਹੈ। ਠੀਕ ਹੈ। ਹੂੰ
ਉਹਨਾਂ ਦਾ ਘਰ ਆਏ ਦਰਵਾਜ਼ੇ ਜੇ ਬਣੇ ਹੁੰਦੇ ਆ, ਉਹ ਥਾਣਾ ਬਣਾਤਾ ਵੀ ਜੇਲ੍ਹ ਆ ਇਹ।
ਹੂੰ ਹੂੰ।
ਉਹ ਥਾਣੇਦਾਰ ਬਣ ਗਿਆ ਕਾਲਾ, ਅਸੀਂ ਹੁਣ ਡਾਕੂ ਬਣ ਗਏ।
ਸਿਕੰਦਰ ਹੁੰਦਾ ਸੀ ਸਾਡੇ ਪਿੰਡ ਦਾ ਦੋਹਤਾ ਸੀ, ਉਹ ਉੱਥੇ ਰਹਿੰਦਾ ਹੁੰਦਾ ਸੀ ਸਾਡੇ ਪਿੰਡ।
ਹੂੰ।
ਉਹਨਾਂ ਦੇ ਸੱਚੀ ਰਫਲ ਸੀਗੀ 12 ਬੋਰ, ਉਹ ਟੰਗੀ ਪਈ ਹੁੰਦੀ ਕਿੱਲੇ ਤੇ ਐਂ।
ਹੂੰ ਹੂੰ।
ਤੇ ਉਹ ਹੁਣ ਮੇਜ਼ ਕੁਰਸੀ ਲਾ ਕੇ ਐਂ ਬੈਠਾ ਥਾਣੇਦਾਰ, ਉਹ ਫੜਿਆ ਵਾ, ਨਾਲ ਦੇ ਦੱਸ ਕਿੱਥੇ ਆ? ਤੇ ਉਹ ਮਤਲਬ ਦੱਸ ਨਹੀਂ ਰਿਹਾ, ਉੱਤੋਂ ਐਵੇਂ ਘੁੱਟ ਰਿਹਾ ਜਾਲੀ ਉਹਨੂੰ, ਨਾਲ ਦੇ ਦੱਸ ਕਿੱਥੇ ਆ। ਉਧਰੋਂ ਆ ਗਏ ਚੰਬਲ ਦੇ ਡਾਕੂ, ਅਸੀਂ ਐਵੇਂ ਰੱਸੀਆਂ ਕੋਲੇ ਹੁੰਦੀਆਂ ਜਿਵੇਂ ਤਕੜ ਤੂੰ ਤਕੜ ਤੂੰ ਤਕੜ ਤੂੰ, ਵੀ ਘੋੜਿਆਂ ਤੇ ਆਉਂਦੇ ਆ ਵੀ ਆਪਾਂ ਹੁਣ ਪਹਾੜੀ ਚੜ੍ਹ ਜਾਂਗੇ ਲੈ ਕੇ ਬੰਦਾ ਆਪਣਾ।
ਹੂੰ। ਹੂੰ।
ਅਸੀਂ ਥਾਣੇ 'ਚ ਵੜ ਗਏ, ਲੈ ਗਏ ਬੰਦਾ। ਉਹ ਕਹਿੰਦਾ ਰੁਕ ਜਾ ਜਿਉਣਿਆ, ਨਹੀਂ ਗੋਲੀ ਮਾਰੂੰ। ਮੈਂ ਕਿਹਾ ਮਗਰ ਨਾ ਝਾਕੀ, ਮੈਂ ਕਿਹਾ ਮਾਤਾ ਨੇ ਜਿਉਣੇ ਨੂੰ ਕਿਹਾ ਸੀ ਮਗਰ ਨਾ ਝਾਕੀ, ਮੈਂ ਕਿਹਾ ਟੱਪ ਜਾਓ ਪਹਾੜੀ।
ਹੂੰ।
ਉਹਨੇ ਸੱਚੀ ਵਾਲੀ ਰਫਲ ਲਾ ਲਈ ਕੰਜਰ ਨੇ।
ਹੂੰ।
ਉਹਨੇ ਐਂ ਮਾਰਿਆ ਸਿੰਨ ਕੇ ਨਿਸ਼ਾਨਾ, ਉਹ 'ਚ ਸੱਚੀ ਕਾਰਤੂਸ ਸੀ ਬਈ।
ਹੂੰ।
ਸਾਡੇ ਨਾਲ ਦਾ ਜਿਹੜਾ ਸਿਕੰਦਰ ਚੜ੍ਹਨ ਲੱਗਿਆ ਸਿੱਟ ਲਿਆ ਉਹਨੇ, ਲੱਤ ਤੇ ਵੱਜਿਆ। ਅਸੀਂ ਤਾਂ ਨਹੀਂ ਮਗਰ ਮੁੜ ਕੇ ਵੇਖਿਆ।